ਅੱਛਾ, ਦੱਸ।
ਪਰਸੋਂ ਚੌਥੇ ਇੱਕ ਵੀਡੀਓ ਦੇਖੀ ਮੈਂ, ਉਹ ਬਾਈ tractor ਦਿਖਾਉਂਦਾ ਸੀ ਆਪਦੇ।
ਹਾਂ ਹਾਂ
ਚੰਗੀ ਗੱਲ ਹੈ ਜੇ ਕੋਈ ਬਿਜ਼ਨਸ ਕਰਦਾ ਹੈ, ਆਪਾਂ ਬਿਜ਼ਨਸਮੈਨ ਦੇ ਹੱਕ 'ਚ ਹੈ।
ਅੱਛਾ, ਹਾਂ ਹਾਂ, ਹੱਕ ਚ ਆ, ਸਹੀ ਗੱਲ ਹੈ।
ਉਹ ਬਾਈ ਰੌਲਾ ਪਾਵੇ, ਬਾਈ ਆਪਣੇ ਕੋਲੇ ਪੰਜਾਬ ਹੁੰਦੇ, ਆਪਣੇ ਕੋਲੇ ਹਰਿਆਣਾ ਨੰਬਰ, ਹਰਿਆਣਾ ਹਰੂਣਾ ਨਹੀਂ ਹੁੰਦੇ।
ਅੱਛਾ,
ਕੀ ਗੱਲ ਬਾਈ, ਹਰਿਆਣੇ ਵਾਲੇ tractor ਨਹੀਂ ਹੁੰਦੇ?
tractor ਨਹੀਂ ਹੁੰਦੇ, ਸਹੀ ਗੱਲ ਹੈ ਨਾ। ਹੂੰ,
ਮੈਂ ਆਪਾਂ ਪੰਜਾਬ ਖੜਾ, ਆਪਾਂ ਪੰਜਾਬ ਵੀ ਕਹਿਣੇ ਵੀ ਪੰਜਾਬ ਨੰਬਰ ਹੈ, ਹਰਿਆਣਾ ਨੰਬਰ ਵੀ ਹੈ।
ਹਾਂ ਹਾਂ ਹਾਂ,
ਕੀ ਗੱਲ ਬਾਈ, ਜਿਹੜਾ ਬੰਦਾ ਪੰਜਾਬ ਲਿਆਉਂਦਾ ਇਹਦਾ ਮਤਲਬ ਦੂਜਾ ਮਰ ਜੇ?
ਮਰ ਜੇ, ਸਹੀ ਗੱਲ ਹੈ ਨਾ।
ਠੀਕ ਹੈ। ਉਹ ਯਾਰ ਉਹ ਆਪਣੇ ਕੋਲੇ ਉਹ ਗੱਲਾਂ ਨਹੀਂ ਬਾਈ, ਵਾਰੀ ਵਾਰੀ ਇੱਕੋ ਹੀ ਗੱਲ ਰਿਪੀਟ ਕਰੀ ਜਾਵੇ, ਬਾਈ ਆਪਾਂ ਹਰਿਆਣਾ ਹਰੂਣਾ ਨਹੀਂ ਵੇਚਦੇ, ਆਪਾਂ ਪੰਜਾਬ ਵੇਚਦੇ ਆ।
ਪੰਜਾਬ
ਪੰਜਾਬ 'ਚ ਜ਼ੋਰ ਬਾਹਲਾ ਹੁੰਦਾ ਕਿ ਪੰਜਾਬ ਵਾਲੇ ਅੱਡ ਬਣਦੇ ਆ, ਹਰਿਆਣੇ ਵਾਲੇ ਅੱਡ ਬਣਦੇ ਆ?
ਅੱਡ ਬੰਦੇ, ਸਹੀ ਗੱਲ ਹੈ ਨਾ।
ਕਿਉਂ ਲੋਕਾਂ ਨੂੰ ਯਾਰ ਇਹੋ ਜਿਹੀਆਂ ਗੱਲਾਂ ਕਰ ਕਰਕੇ ਗੁੰਮਰਾਹ ਕਰਦੇ ਹੋ?
ਗੁੰਮਰਾਹ ਕਰਦੇ ਹੋ ਹਨਾ। ਹੂੰ,
ਓਨੇ ਪੈਸੇ ਪੰਜਾਬ ਨੂੰ ਨਾ ਹੋਣ ਤੇ ਲੱਗਦੇ, ਓਨੇ ਹਰਿਆਣੇ ਵਾਲੇ ਨੂੰ ਨਾ ਹੋਣ ਤੇ ਲੱਗ, ਸੇਮ ਗੱਲ ਹੈ।
ਸਾਰਾ ਸੇਮ ਹੈ ਯਾਰ ਹਨਾ। ਹੂੰ,
ਤੇ ਉਹ ਬਾਈ ਮੈਂ ਵੀਡੀਓ ਦੇਖੀ, ਚੱਲ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਜੇ ਲੱਗੂ ਯਾਰ ਕਿਸੇ ਦੇ ਲੱਗ ਜੇ, ਲੱਗੇ ਗਿੱਟੇ ਲੱਗੇ ਗੋਡੇ ਲੱਗੇ, ਜਿਹੜਾ ਬੰਦਾ ਗਲਤ ਕਹੂਗਾ ਉਹਨੂੰ ਕਿਹਾ ਹੀ ਜਾਊਗਾ।
ਹਾਂ ਚਲੋ ਲੱਗੀ ਜਾਂਦੀਆਂ ਰਹਿੰਦੀਆਂ ਹੁੰਦੀਆਂ ਨਾ, ਇਹ ਤਾਂ ਕੋਈ ਖਾਸ ਹੀ ਨਹੀਂ ਐਡੀ ਗੱਲ ਹਨਾ।
ਇਹ ਕਿੱਡੀ ਖਾਸ ਗੱਲ ਹੈ ਵੀ ਇੱਕੋ ਹੀ ਆਹ ਮੋਹਾਲੀ ਬਣਦੇ ਆ, ਸਾਰੇ ਆਲ ਇੰਡੀਆ ਜਾਣਗੇ, ਮੋਹਾਲੀ ਤੋਂ ਜਾਣਗੇ।
ਹੂੰ, ਡਿਸਟ੍ਰੀਬਿਊਟ ਹੋਏ ਦੇ ਆਵਾਜ਼ ਤਾਂ ਸਾਰੇ।
ਉਹ ਤਾਂ ਚਲੋ ਠੀਕ ਹੈ, ਹਰਿਆਣਾ ਕਿਹੜਾ ਕੋਈ ਦੂਰ ਹੈ।
ਹੂੰ, ਦੂਰ ਹੈ ਹਨਾ।
ਉਹ ਬੜਾ ਬਾਈ ਨੇ ਰੌਲਾ ਪਾਇਆ, ਮੈਂ ਕਿਹਾ ਯਾਰ ਚੱਲ ਕੋਈ ਗੱਲ ਨਹੀਂ, ਬਾਈ ਨੂੰ ਆਪਦਾ ਰਾਂਝਾ ਰਾਜੀ ਕਰ ਲੈਣ ਦੇ।
ਹਾਂ, ਕਰ ਲੈਂਦੇ, ਸਹੀ ਗੱਲ ਹੈ ਨਾ।
ਹਾਂਜੀ ਵੀਰੇ,
ਹੂੰ, ਤੇ ਉਸ ਤੋਂ ਅੱਗੇ ਆ ਖੜਾ ਇੱਕ ਹੋਰ ਹੀਰਾ ਤੁਹਾਡੇ ਵਾਸਤੇ।
ਹਾਂ ਵੀਰੇ,
ਤਿੰਨ ਹੀਰਿਆਂ ਦਾ ਵਾਅਦਾ ਕੀਤਾ ਸੀਗਾ, ਦੂਜਾ ਆ ਗਿਆ ਤੇ ਤੀਜਾ ਆ ਜੂ ਹਨਾ।
ਤੇ ਨਾ ਹਾਂ
ਇਹਦੇ ਬਾਰੇ ਵੀ ਦੇ ਦੇ ਡਿਟੇਲ ਬਾਈ।
ਇਹ ਬਾਈ ਟੌਪ ਮਾਡਲ ਹੈਗਾ ਚੌਦਾਂ।
ਅੱਛਾ, ਚੌਦਾਂ ਤੇ ਗੇਅਰ ਇੰਜਨ ਕੰਨੀਓ ਤਾਂ ਐ ਜਮਾਤੀ ਹੋਣਾ, ਹੁੰਦਾ ਹੀ ਨੀ ਇਹਨਾਂ ਨੂੰ ਕੁਛ ਯਾਰ ਹਨਾ।
ਹਾਂ ਬਾਈ ਤਸੱਲੀ ਆ, ਕੋਈ ਕੋਈ ਵੀ ਨਾ ਨਾ ਕੁਛ ਨਹੀਂ ਹੁੰਦਾ। ਟਾਇਰਾਂ ਵੀ, ਟਾਇਰ ਇਹਦੇ ਵੀ ਦਿਖਾ ਦੇ,
ਹੂੰ, ਟਾਇਰ ਇਹਦੀ ਵੀ ਦਿਖਾ ਦਿੰਦੇ ਨਾ, ਅਗਲੇ ਆ ਗਏ ਤੇ ਪਿਛਲੇ ਆ ਗਏ ਹਨਾ।
ਚੌਂਕੜਾ ਐਮ ਆਰ ਐਫ ਦਾ ਹੀ ਹੈ ਬਾਈ ਇਹਦਾ ਵੀ।
ਐਮ ਆਰ ਐਫ ਦੇ ਚਾਰੇ ਟਾਇਰ ਆ ਗਏ ਮੰਨ ਲਓ। ਤੇ tractor ਦੀ ਕੰਡੀਸ਼ਨ ਸਾਰਾ ਤੁਸੀਂ ਦੇਖ ਲਓ ਵੀ ਜਿੱਥੋਂ ਵੀ ਪੇਂਟ ਮਾੜਾ ਮੋਟਾ ਉਹ ਹੋਇਆ ਉਵੇਂ ਪਿਆ, ਇਹ ਨਿਸ਼ਾਨੀਆਂ ਹੁੰਦੀਆਂ ਨੇ।
ਹਾਂ ਵੀਰੇ ਟੋਟਲੀ tractor ਜੈਨੂਅਨ ਹੈ।
ਟੋਟਲ ਜੈਨੂਅਨ tractor ਹੈ ਹਨਾ।
ਇੱਕ ਹੋਰ ਹੈ ਢਿੱਲੋਂ ਅੱਜ ਕੱਲ, ਤੂੰ ਤਿੰਨ ਹੀਰੇ ਕਹੇ ਆ, ਤਿੰਨੇ ਹੀਰੇ ਮੇਰੇ ਤਾਂ ਦਿਮਾਗ 'ਚ ਨੇ, ਤਿੰਨਾਂ ਦੇ ਟਰੈਕਟਰਾਂ ਦੇ ਚੌਂਕੜਾ ਐਮ ਆਰ ਐਫ ਦਾ, ਇਹ ਵੀ ਚੀਜ਼ ਜੱਜ ਕਰ ਲਾ।
ਅੱਛਾ, ਹਾਂ ਹਾਂ, ਤਿੰਨ ਤਿੰਨਾਂ ਦੇ ਆ ਗਏ, ਉਹਦੇ ਵੀ ਆ ਗਿਆ, ਇਹਦੇ ਵੀ ਆ ਗਿਆ, ਤੇ ਇਹਦੇ ਵੀ ਆਪਾਂ ਕੈਮਰਾ ਮਾਰ ਦਿਆਂਗੇ ਤੇ ਮਾਰ ਹੀ ਦਿੰਦੇ ਆ ਅਸਲ ਵਿੱਚ ਤਾਂ ਨਾ।
ਹਾਂ ਇਹਦੇ ਆਪਾਂ ਕਿਸੇ ਟਾਇਰ tractor ਦੇ ਟਾਇਰਾਂ ਨੂੰ ਨਹੀਂ ਨਿੰਦਦੇ ਵੀ ਆਪਾਂ ਕਹਿੰਦੇ ਆਪਾਂ ਐਮ ਆਰ ਐਫ ਹੀ ਪਾਉਣੇ, ਵੀ ਦੂਜੇ ਕਿਹੜਾ ਕੰਪਨੀਆਂ ਨੇ, ਜੇ ਕੇ ਵੀ ਕੰਪਨੀ ਆ, ਸੀਏਟ ਵੀ ਕੰਪਨੀ ਹੈ, ਆਪਾਂ ਕਿਸੇ ਕੰਪਨੀ ਨੂੰ ਨਿੰਦੇ ਬਾਈ ਵਾਂਗੂ ਵੀ ਮੈਂ ਹਰਿਆਣਾ ਨਹੀਂ ਵੇਚਦਾ, ਮੈਂ ਪੰਜਾਬ ਵੇਚਦਾ।
ਆ ਲਓ ਵੀ, ਨਹੀਂ ਨਹੀਂ ਟਾਇਰ ਸਾਰੇ, ਹਾਂ ਸਾਰੇ, ਹਾਂ ਹਾਂ ਹਾਂ, ਪੰਜਾਬ ਵੇਚਦਾ ਹਨਾ, ਕੁਦਰਤੀ ਗੱਲ ਹੈ ਹਨਾ, ਇਤਫਾਕ ਹੋ ਗਿਆ ਹਨਾ ਇਹ ਹਨਾ।
ਕੁਦਰਤੀ ਗੱਲ ਹੈ, ਤਿੰਨਾਂ ਦੇ ਐਮ ਆਰ ਐਫ ਆ ਗਏ ਆਪਾਂ। ਹਾਂ ਆਪਾਂ ਕੋਈ ਮਾਸਕੇ ਨਹੀਂ ਪਾਏਗੇ, ਕੁਦਰਤੀ ਆ ਗਏ।
ਹਾਂ, ਕੁਦਰਤੀ ਆ ਗਏ ਹਨਾ।
ਉਹ ਤਾਂ ਨਾਲ ਦੀ ਟਾਇਰ ਹੈ
ਹੂੰ, ਤੇ ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਰੁਪਈਆ,
ਤਾਂ ਪੰਜ ਲੱਖ ਨੌ ਹਜ਼ਾਰ,
ਸੌਰੀ ਯਾਰ ਨੌ ਪੰਜ ਨੌ ਹਨਾ।
ਚੌਦਾਂ ਮਾਡਲ ਹੈ, ਟੌਪ ਮਾਡਲ ਹੈ, ਥ੍ਰੀ ਸਪੀਡ ਹੈ।
ਹਾਂ, ਪੰਜ ਲੱਖ ਪੰਜ ਲੱਖ ਨੌ ਹਜ਼ਾਰ ਰੁਪਏ ਡਿਮਾਂਡ ਹੈ।
ਹਾਂ ਤੇ
ਤੇ ਕਿੱਥੋਂ ਤੱਕ ਹੋ ਜਾਊਗਾ ਫਿਰ ਇਹ?
ਇਹ ਦੇ ਦਿਆਂਗੇ tractor ਆਪਾਂ ਚਾਰ ਲੱਖ ਤੇ ਪਝੱਤਰ ਹਜ਼ਾਰ ਦਾ।
ਚਾਰ ਪਚੱਤਰ ਦਾ।
ਹਾਂ ਬਾਈ ਕੋਈ ਗੱਲ ਨਹੀਂ, ਉਹ ਗਿਣ ਕੇ ਨਹੀਂ ਪਾਏ, ਮੌਕੇ ਤੇ ਜਿਹੜਾ ਬੰਦਾ ਆਊਗਾ ਚੱਲ ਕੇ ਮਾਨਤਾਨ ਹੋਰ ਵੀ ਕਰਦਾ।
ਠੀਕ, ਅੱਛਾ, ਹੋਰ ਵੀ ਕਰ ਦਾਂਗੇ ਨਾ।
ਹਾਂ ਵੀਰੇ ਕੋਈ ਗੱਲ।
ਤੇ ਉਸ ਤੋਂ ਅੱਗੇ ਆ ਗਿਆ ਤੀਸਰਾ, ਅਠਾਰਾਂ ਮਾਡਲ, ਡਿਮਾਂਡ ਪੰਜ ਲੱਖ ਅਠਾਸੀ ਹਜ਼ਾਰ ਰੁਪਈਆ।
ਇਹ ਉਦੋਂ ਵੀ ਹੀਰਾ ਇਹ ਹੀਰਾ, ਇਹਦਾ ਸਾਰਾ ਕੁਝ ਇਹਦਾ ਵੀ ਨਾਲ ਦਾ ਬਾਈ।
ਉਦੋਂ ਵੀ ਹੀਰਾ ਹੈ। ਅੱਛਾ ਅੱਛਾ, ਦਿਖਾ ਦਿੰਦੇ ਆਪਾਂ, ਇੱਧਰ ਮਾਰ ਦਈਏ।
ਇਹਦਾ ਪਹਿਲਾਂ ਮੀਟਰ ਦੇਖ ਲਾ, ਦੂਜੀਆਂ ਚੀਜ਼ਾਂ ਆਪਾਂ ਬਾਅਦ ਚ ਦਿਖਾਵਾਂਗੇ।
ਹਾਂ, ਤੇ ਇਹਦਾ ਵੀ ਤੁਹਾਨੂੰ ਦੋਸਤੋ, ਹਾਂ
ਟਾਇਰ ਵੀ ਨਾਲ ਦੇ, ਇਹਦੇ ਕੱਲੇ ਬਿਨਾਂ ਸਰਵਿਸ ਤੋਂ ਚਾਬੀ ਨਹੀਂ ਲੱਗੀ tractor ਨੂੰ। ਚਾਰ ਸਪੇਰੋਂ ਦਿਖਾ ਦੇ, ਸ਼ੀਟ ਵੀ ਦਿਖਾ ਦੇ ਬੈਠਣ ਵਾਲੀ।
ਅੱਛਾ ਦਿਖਾਉਣੇ ਆ।
ਸੱਤ ਸੌ ਤੇ ਇਕਾਨਵੇਂ ਘੰਟਾ। ਲਓ ਵੀ ਦੋਸਤੋ, ਹੂੰ ਤੇ ਲਓ ਵੀ ਸੀਟ ਵੀ ਰੀਜਨਲ ਪਈ ਆ, ਹਜੇ ਕਵਰ ਵੀ ਸੋਨਾਲੀਕਾ ਦਾ ਪਿਆ ਹੈ, ਹਨਾ?
ਓਰੀਜਨਲ ਚੱਲਿਆ ਵੀਰੇ, ਚੈਲੰਜ ਆਪਣਾ ਇਸ ਚੀਜ਼ ਦਾ ਵੀ ਜੇ ਇਹਨੂੰ ਕੋਈ ਕਹਦੇ ਕੋਈ ਮੀਟਰ ਪਿੱਛੇ ਹੋਇਆ ਜਾਂ। ਹਾਂਜੀ ਵੀਰੇ, ਇਹੀ ਚੀਜ਼ਾਂ ਦੇਖਣ ਤੋਂ ਪਤਾ ਲੱਗਦਾ ਨਾ ਪਿੱਛੋਂ।
ਹੂੰ ਪੂਰਾ ਇਹ ਸਮੇਂ ਤੇ ਸ਼ੌਂਕੀ ਬੰਦੇ ਕੋਲੋਂ ਆਇਆ ਇਹ ਵੀ, ਹਨਾ?
ਇਹਨੂੰ ਚਲਾ ਕੇ ਦੇਖਾਂਗੇ ਨਾ ਜਦੋਂ ਏਜੰਸੀ ਚੋਂ ਟਰੈਕਟਰ ਦੀ ਚਲਾ ਕੇ ਦੇਖ ਲਿਓ ਤੇ ਇਹਨੂੰ ਚਲਾ ਕੇ ਦੇਖ ਲਓ, ਬਰਾਬਰ ਹੀ ਆਊਗਾ, ਬਰਾਬਰ ਹੀ ਆਊਗਾ।
ਹਾਂ, ਅੱਛਾ, ਬਰਾਬਰ ਹੀ ਆਊਗਾ। ਹੂੰ ਅੱਛਾ
ਨਾਲ ਦੇ ਟਾਇਰ ਆ ਬਾਈ, ਚਾਰੇ ਟਾਇਰ ਬੜਾ ਮਾਰਕਾ ਕਿਸੇ ਟਾਇਰ ਤੇ ਚੈੱਕ ਕਰ ਲਈ, ਠੀਕ ਹੈ, ਨਾਲ ਦੇ ਨੇ।
ਅੱਛਾ, ਨਾਲ ਦੀ ਹੈ। ਹੂੰ
ਤੇ ਆ ਰਿਮਾਂ ਤੇ ਇੱਧਰ ਮਾੜੇ ਜਿਹਾ ਕੈਮਰਾ ਮਾਰੀ, ਥੋੜੀ ਜਿਹੀ ਭੀੜ ਆ ਇੱਥੇ।
ਅੱਛਾ, ਕੋਈ ਆ ਨਿਕਲ ਪਿਆ ਉਵੇਂ ਨਾ, ਨਿਕਲ ਉਵੇਂ ਪਿਆ ਹਨਾ।
ਆਹ ਚੀਜ਼ ਆ ਦੇਖ ਨਿਕਲ ਉਵੇਂ ਪਿਆ ਗਾ, ਅੰਦਰੋਂ ਬਾਹਰੋਂ ਸਾਰਾ ਦਿਖਾ ਦੇ tractor.
ਹੂੰ ਵੇਟ ਬੂਟ ਸਾਰਾ ਕੁਛ ਹੈ ਜਮਾ ਯਾਰ।
ਹਾਂ, ਆਹ ਪਿੱਛੋਂ ਆਹ ਬੋਲਟ ਹੋ ਸਾਰੇ
ਹੂੰ ਲਓ ਵੀ ਮੰਨ ਲਓ, ਦੇਖ ਲਓ ਹਨਾ, ਇਹ ਹੁੰਦਾ ਸ਼ੌਂਕੀਆ ਚੀਜ਼ ਰੱਖਣ ਦਾ ਬਲ ਹਨਾ।
ਆ ਆ ਆ ਦੇਖ ਆਹ ਚੀਜ਼ਾਂ।
ਮਲਾਈ ਵਰਗੇ ਪਏ ਆ ਯਾਰ ਹਨਾ।
ਹਾਂ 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 ਹਾਂ, ਐਵੇਂ ਨਹੀਂ ਚੀਜ਼ ਆਪਾਂ ਕਹੀ ਚੱਲ ਗਏ ਇਹ ਤੇ ਰੰਗ ਵੱਜਾ ਹੋਵੇ ਆਪਾਂ ਨੂੰ ਓਰੀਜਨਲ ਕਹੀ ਚੱਲ ਗਏ, ਉਹ ਗੱਲ ਨਹੀਂ।
ਨਹੀਂ ਇੱਥੇ ਹਾਂ ਲੈ ਹੱਥ ਤਿਲਕਦਾ ਐ ਮਰਕਣਾ। ਹਾਂ, ਰੀਨ ਵਾਲੀ ਰਹੂਗਾ ਬਾਈ ਉਹ।
ਜੇ ਓਰੀਜਨਲ ਤਾਂ ਓਰੀਜਨਲ ਹੀ ਹੈ। ਹਾਂ, ਜੇ ਰੰਗ ਵੱਜਾ ਉਹਨੂੰ ਕਹਿ ਕਹਿਦਾ ਕਹਾਂਗੇ ਯਾਰ ਇੱਥੇ ਵੱਜਿਆ, ਲੋਕਾਂ ਨੂੰ ਨਹੀਂ ਕਹਿੰਦੇ ਵੀ ਆ ਕੇ ਚੈੱਕ ਕਰਕੇ ਲੈ ਜਾਓ, ਉਹ ਤਾਂ ਫਿਰ ਗੱਲ ਦੋ ਗੱਲਾਂ ਤਾਂ ਕਰਨਗੇ ਨਹੀਂ।
ਹਾਂ, ਵੱਜਿਆ ਬਾਈ। ਹੂੰ ਹੂੰ ਬਾਕੀ ਯਾਰ ਚੱਲੇ ਦਾ ਇੱਥੋਂ ਹੀ ਪਤਾ ਲੱਗਦਾ, ਹੁੱਕ ਤੋਂ ਹੀ ਪਤਾ ਨਾ।
ਆਹ ਬੰਦੇ ਦੀ ਸਮਾਈ ਦੇਖ, ਆਹ ਨਾਲ ਨਾ ਖੜਕਾ ਹੋਣ ਤੋਂ ਰਬੜ ਪਾਈ ਆ, ਕਿਉਂਕਿ ਬੰਦੇ ਤੋਂ ਆਇਆਗਾ tractor.
ਹੂੰ ਬਾਹਲਾ ਸ਼ੌਂਕੀ ਹੈ ਬੰਦੇ ਦਾ ਹਨਾ। ਹੂੰ ਤੇ ਨੰਬਰ ਹਰਿਆਣਾ ਕਿ ਪੰਜਾਬ ਇਹ?
ਇਹ ਨੰਬਰ ਹਰਿਆਣਾ ਆਊਗੀ ਵੀਰੇ, ਆਊਗੀ,
ਐਨਓਸੀ ਆਊ ਨਾ ਹੋ ਜੂ, ਕੁਛ ਕਰ ਲਿਓ, ਲੋਨ ਹੋ ਜੂ, ਸਾਰੀਆਂ ਸਹੂਲਤਾਂ।
ਇਹ ਤੇ ਵੀ ਲੋਨ ਪੂਰਾ ਹੋ ਜਾਊਗਾ।
ਹਾਂ, ਮੈਂ ਤੁਹਾਨੂੰ ਕਹਿਤਾ, ਮੈਂ ਇਹ ਤੇ ਵੀ ਹੋ ਜੂਗਾ।
ਉਹ ਹਾਲੈਂਡ ਵੀ ਹਰਿਆਣਾ ਨੰਬਰ ਹੈ, ਆ ਵੀ ਹਰਿਆਣਾ ਨੰਬਰ।
ਅੱਛਾ, ਇਹ ਵੀ ਹਰਿਆਣਾ ਹੈ ਤੇ ਆਪ
ਹਾਂਜੀ ਵੀਰੇ, ਤੇ ਜਿਹੜਾ ਕਹਿੰਦਾ ਨਾ ਵੀ ਹਰਿਆਣਾ ਨੰਬਰ, ਇਹ ਤੇ ਲੋਨ ਪੰਜਾਬ ਵਾਲੇ ਦੇ ਬਰਾਬਰ ਹੋਊਗਾ, ਘੱਟ ਨਹੀਂ ਹੁੰਦਾ।
ਬਰਾਬਰ ਹੋਊਗਾ ਹਨਾ। ਕੀ ਡਿਮਾਂਡ ਹੈ ਇਹਦੀ? ਪੰਜ ਅਠਾਸੀ।
ਪੰਜ ਅਠਾਸੀ, ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਦੇਵਾਂਗੇ।
ਕੀ ਕਰ ਦੇਂਗੇ ਇਹਦਾ? ਪੰਜ ਲੱਖ ਸੱਠ ਹਜ਼ਾਰ।
ਹਾਂ ਬਾਈ,
ਤੇ ਲਾਸਟ ਤੇ ਬਈ ਆਪਦਾ ਫੋਨ ਨੰਬਰ, WhatsApp number ਬੋਲ ਦਿਓ।
WhatsApp number Dhillon ਬਾਈ ਆਪਣਾ ਉਹੀ ਹੈ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਬੀ।
ਲਓ ਵੀ ਮੰਨ ਲਓ ਨੰਬਰ ਆ ਗਿਆ ਭਰਾ ਦਾ ਆਪਣੇ ਦਾ, ਤੇ WhatsApp ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫਾਲੋ ਕਰ ਦਿਓ। ਕੁਲਵੀਰ ਬਾਈ, ਬਹੁਤ ਬਹੁਤ ਧੰਨਵਾਦ ਹੈ ਟਾਈਮ ਦੇਣ ਦਾ।
ਬਾਈ ਧੰਨਵਾਦ ਢਿੱਲੋਂ ਤੇਰਾ ਵੀ ਬਹੁਤ ਬਹੁਤ।